ਕਾਫੀ ਮਿਹਨਤ ਅਤੇ ਮੁਸ਼ੱਕਤ ਤੋਂ ਬਾਅਦ Kartarpur Sahib ਦਾ corridor ਖੁੱਲ੍ਹਣ ਦੀਆਂ ਚਰਚਾਵਾਂ ਚੱਲੀਆਂ ਸਨ ਅਤੇ ਇਸ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਦੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ ਸੀ, ਪਰ ਇਹ ਦੌਰ ਹੁਣ ਰੁਕਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਪਾਕਿਸਤਾਨ ਨੇ ਖਾਲਿਸਤਾਨੀ ਮੰਨੇ ਜਾਂਦੇ ਗੋਪਾਲ ਚਾਵਲਾ ਨੂੰ ਉਸ ਕਮੇਟੀ ਦੇ ਵਿੱਚ ਸ਼ਾਮਲ ਕਰ ਲਿਆ ਜੋ ਕਿ ਕਰਤਾਰਪੁਰ ਸਾਹਿਬ ਦੀਆਂ ਮੀਟਿੰਗਾਂ ਵਿੱਚ ਹਿੱਸਾ ਲਏਗੀ। ਪਾਕਿਸਤਾਨ ਦੀ ਇਸ ਕਾਰਵਾਈ ਦਾ ਹੁਣ ਪੰਜਾਬ ਦੇ ਸਿਆਸੀ ਲੀਡਰ ਵਿਰੋਧ ਕਰਨ ਲੱਗੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਬਿਕਰਮ ਸਿੰਘ ਮਜੀਠੀਆ ਦਾ ਕੀ ਕਹਿਣਾ ਹੈ।
ਪਾਕਿਸਤਾਨ ਦੀ ਬੇਈਮਾਨੀ ਇਹਦੇ 'ਚ ਸਾਫ਼ ਝਲਕਦੀ ਹੈ। ਜਿਹੜਾ ਬੰਦਾ ਹਾਫਿਜ਼ ਸਈਦ ਨਾਲ ਇਨਸਾਨੀਅਤ ਦਾ ਵੈਰੀ ਬਣੇ, ਇਸ ਦੇਸ਼ ਦਾ, ਸਾਡੇ ਬਹਾਦਰ ਜਵਾਨਾਂ ਦਾ ਸ਼ਹਾਦਤ 'ਚ ਜਿਹਦਾ ਹਿੱਸਾ ਯੋਗਦਾਨ ਹੋਵੇ, ਉਸ ਇਨਸਾਨ ਨੂੰ, ਗੋਪਾਲ ਚਾਵਲੇ ਵਰਗੇ ਨੂੰ ਇਸ ਕਮੇਟੀ ਦਾ ਮੈਂਬਰ ਬਣਾਉਣਾ, ਮੈਂ ਸਮਝਦਾ ਹਾਂ ਕਿ ਗੁਰੂ ਨਾਨਕ ਸਾਹਿਬ ਦੀ ਸੋਚ ਦਾ ਅਪਮਾਨ ਹੈ।
ਇਸ ਦੇ ਨਾਲ ਨਾਲ ਬਿਕਰਮ ਸਿੰਘ ਮਜੀਠੀਆ ਨਵਜੋਤ ਸਿੰਘ ਸਿੱਧੂ ਤੇ ਵੀ ਨਿਸ਼ਾਨਾ ਸਾਧਣ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਇਸ ਕਾਰਵਾਈ ਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ ਵੀ ਨਵਜੋਤ ਸਿੰਘ ਸਿੱਧੂ ਤੋਂ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਪੁੱਛ ਲਿਆ ਹੈ।
ਹਾਫਿਜ਼ ਸਈਦ, ਉਹਨੂੰ, ਮਸੂਦ ਅਜ਼ਹਰ ਵਰਗਿਆਂ ਨੂੰ, ਇਮਰਾਨ ਖਾਨ ਨੂੰ ਦੇਸ਼ ਦੇ, ਸਾਡੇ ਹਿੰਦੁਸਤਾਨ ਦੇ ਹਵਾਲੇ ਕਰਨਾ ਚਾਹੀਦਾ ਕਿ ਜਿੰਨਾ ਖੂਨ ਖਰਾਬਾ ਉਹਨਾਂ ਨੇ ਸਾਡੇ ਦੇਸ਼ ਤੇ ਕੀਤਾ, ਉਹਨਾਂ ਦਾ ਹਿਸਾਬ ਲਿਆ ਜਾ ਸਕੇ। ਤੇ ਮੇਰੀ ਇਹ ਬੇਨਤੀ ਹੈ ਕਿ ਉਹਨਾਂ ਦਾ ਚਮਚਾ ਇੱਥੇ ਮੰਤਰੀ ਹੈ ਕਾਂਗਰਸ ਦੀ ਸਰਕਾਰ 'ਚ, ਉਹਨੂੰ ਵੀ ਮੇਰਾ ਸਵਾਲ ਹੈ ਸਿੱਧਾ ਕਿ ਆਹ ਹਰਕਤਾਂ ਜੋ ISI ਕਰ ਰਹੀ ਹੈ, ਕੀ ਉਹਦੀ ਨਿਖੇਧੀ ਉਹ ਕਰੂ ਕਿ ਨਹੀਂ ਕਰੂ?
ਸਿਰਫ ਮਜੀਠੀਆ ਹੀ ਨਹੀਂ, ਭਾਰਤੀ ਜਨਤਾ ਪਾਰਟੀ ਵੀ ਨਵਜੋਤ ਸਿੰਘ ਸਿੱਧੂ ਤੇ ਕਾਫੀ ਹਮਲਾਵਰ ਹੁੰਦੀ ਦਿਖਾਈ ਦਿੰਦੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਦਾ ਚਾਪਲੂਸ ਹੈ।
नवजोत सिंह सिद्धू एक मसखरा है, वो पाकिस्तान का चापलूस है, वो राष्ट्र विरोधी है, वो खाता भारत की है, गाता पाकिस्तान की है। आज उसका सोशल मीडिया देखो, वो सबसे बड़ा आईसोर है, आंखों की किरकिरी है। 125 करोड़ देशवासी उसकी शक्ल भी देखना नहीं चाहते।
Kartarpur Sahib ਦੇ corridor ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਦੀਆਂ ਮੀਟਿੰਗਾਂ ਦਾ ਜੋ ਦੌਰ ਸ਼ੁਰੂ ਹੋਇਆ ਸੀ, ਉਸ ਨੂੰ ਲੈ ਕੇ ਵਾਹਗਾ ਬਾਰਡਰ ਤੇ ਇੱਕ ਪਹਿਲੀ ਮੀਟਿੰਗ ਬਹੁਤ ਸਫਲ ਮੀਟਿੰਗ ਹੋਈ ਸੀ। ਪਹਿਲੀ ਮੀਟਿੰਗ ਭਾਰਤ ਦੇ ਵਿੱਚ ਹੋਈ ਸੀ ਅਤੇ ਹੁਣ ਅਗਲੀ ਮੀਟਿੰਗ 2 ਅਪ੍ਰੈਲ ਨੂੰ ਪਾਕਿਸਤਾਨ ਦੇ ਵਿੱਚ ਹੋਣੀ ਸੀ, ਪਰ ਇਸ ਨੂੰ ਲੈ ਕੇ ਭਾਰਤ ਨੇ ਇਹ ਸਟੈਂਡ ਲੈ ਲਿਆ ਹੈ ਕਿ ਗੋਪਾਲ ਚਾਵਲਾ ਨੂੰ ਪਾਕਿਸਤਾਨ ਦੀ ਜੋ ਕਮੇਟੀ ਬਣਾਈ ਗਈ ਹੈ, ਉਸ ਦੇ ਵਿੱਚ ਮੈਂਬਰ ਰੱਖਿਆ ਗਿਆ ਹੈ। ਭਾਰਤ ਦਾ ਕਹਿਣਾ ਹੈ ਕਿ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਗੋਪਾਲ ਚਾਵਲਾ ਦਾ ਹੱਥ ਹੈ, ਇਸ ਕਰਕੇ ਅਜਿਹੇ ਵਿਅਕਤੀਆਂ ਨੂੰ ਜੇਕਰ ਕਮੇਟੀ ਦੇ ਵਿੱਚ ਬਿਠਾਇਆ ਜਾਏਗਾ, ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਏਗਾ, ਤਾਂ ਭਾਰਤ ਇਸ ਨੂੰ ਲੈ ਕੇ ਅਗਲੇਰੀ ਕਾਰਵਾਈ ਨਹੀਂ ਕਰੇਗਾ, ਮੀਟਿੰਗ ਵੀ ਨਹੀਂ ਕਰੇਗਾ। ਸਭ ਤੋਂ ਪਹਿਲਾਂ ਪਾਕਿਸਤਾਨ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ, ਉਸ ਤੋਂ ਬਾਅਦ ਹੀ ਅਗਲੀ ਮੀਟਿੰਗ ਕੀਤੀ ਜਾਏਗੀ। ਉਧਰ ਦੂਜੇ ਪਾਸੇ ਪਾਕਿਸਤਾਨ ਦਾ ਇਹ ਕਹਿਣਾ ਹੈ ਕਿ ਭਾਰਤ ਦਾ ਇਹ ਸਟੈਂਡ ਬਹੁਤ ਹੈਰਾਨੀਜਨਕ ਹੈ ਕਿ ਕੀ ਭਾਰਤ Kartarpur Sahib ਦਾ corridor ਖੁੱਲ੍ਹਦਾ ਨਹੀਂ ਦੇਖਣਾ ਚਾਹੁੰਦਾ। ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਕਰਤਾਰਪੁਰ ਸਾਹਿਬ ਦੇ corridor ਨੂੰ ਲੈ ਕੇ ਸਿਆਸਤ ਜੋ ਹੋ ਰਹੀ ਸੀ ਪੰਜਾਬ ਦੇ ਵਿੱਚ, ਉਹ ਇੱਕ ਵਾਰ ਫਿਰ ਤੋਂ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਪਾਸੇ ਇੱਥੇ ਨਵਜੋਤ ਸਿੰਘ ਸਿੱਧੂ ਮਨੁੱਖਤਾ ਅਤੇ ਧਾਰਮਿਕ ਗੱਲਾਂ ਕਰਦੇ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਨੁੱਖਤਾ ਨੂੰ ਜੋੜਨ ਦਾ ਕੰਮ ਹੈ ਕਰਤਾਰਪੁਰ ਸਾਹਿਬ ਦਾ corridor ਕਰੇਗਾ। ਉਧਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਸ਼ੁਰੂ ਤੋਂ ਹੀ ਇਸ ਦਾ ਵਿਰੋਧ ਕਰਦੀਆਂ ਦਿਖਾਈ ਦਿੰਦੀਆਂ ਸਨ ਅਤੇ ਉਹਨਾਂ ਨੂੰ ਇੱਕ ਹੋਰ ਵੀ ਮੌਕਾ ਮਿਲ ਗਿਆ, ਕਿਉਂਕਿ ਗੋਪਾਲ ਚਾਵਲਾ, ਜਿਨ੍ਹਾਂ ਨੂੰ ਕਿ ਖਾਲਿਸਤਾਨੀ ਮੰਨਿਆ ਜਾਂਦਾ ਹੈ, ਉਸ ਨੂੰ ਕਮੇਟੀ ਦੇ ਵਿੱਚ ਸ਼ਾਮਲ ਕਰ ਲਿਆ ਗਿਆ, ਜਿਸ ਦਾ ਵਿਰੋਧ ਭਾਰਤ ਸਰਕਾਰ ਦੇ ਵੱਲੋਂ ਡਟ ਕੇ ਕੀਤਾ ਗਿਆ। ਇਹ ਮਸਲਾ ਇੱਥੇ ਰੁਕਣ ਵਾਲਾ ਨਹੀਂ ਹੈ। ਜੇਕਰ ਗੋਪਾਲ ਚਾਵਲਾ ਤੇ ਪਾਕਿਸਤਾਨ ਨੇ ਕੋਈ ਸਥਿਤੀ ਸਪਸ਼ਟ ਨਾ ਕੀਤੀ ਤਾਂ ਭਾਰਤ ਦੇ ਵੱਲੋਂ ਅਗਲੀ ਕਾਰਵਾਈ, ਅਗਲੀ ਗੱਲਬਾਤ ਬੰਦ ਕਰਨ ਦੀ ਧਮਕੀ ਵੀ ਪਾਕਿਸਤਾਨ ਨੂੰ ਦੇ ਦਿੱਤੀ ਗਈ ਹੈ। ਪਰ ਇਸ ਦਾ ਸਾਰਾ ਖਾਮਿਆਜ਼ਾ ਉਹਨਾਂ ਲੋਕਾਂ ਨੂੰ ਭੁਗਤਣਾ ਪਏਗਾ ਜੋ ਕਿ Kartarpur Sahib ਦਾ corridor ਖੁੱਲ੍ਹਦਾ ਦੇਖਣਾ ਚਾਹੁੰਦੇ ਨੇ। ਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ, The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਇਸ ਦੇ ਵਿੱਚ ਤੁਹਾਨੂੰ ਗਲਤੀ ਕਿਸ ਦੀ ਲੱਗਦੀ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਪਾਕਿਸਤਾਨ ਨੇ ਗੋਪਾਲ ਚਾਵਲਾ ਨੂੰ ਉਸ ਕਮੇਟੀ ਦੇ ਵਿੱਚ ਸ਼ਾਮਲ ਕਰਕੇ ਕੋਈ ਗਲਤੀ ਕੀਤੀ ਹੈ ਅਤੇ ਉਹਨਾਂ ਨੂੰ ਹੁਣ ਵਾਪਸ ਲੈ ਲੈਣਾ ਚਾਹੀਦਾ ਹੈ, ਤਾਂ ਹੀ Kartarpur Sahib ਦਾ corridor ਖੁੱਲ੍ਹ ਸਕੇਗਾ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਖੁੱਲ੍ਹ ਕੇ ਬੇਬਾਕ ਹੋ ਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।